ਫਿਰ ਰੇਹੜੀਆਂ ਲੱਗੀਆਂ ਹੋਈਆਂ, ਉਹਨਾਂ ਨੂੰ ਕੋਈ ਰੋਕਣ ਦੀ ਕੋਸ਼ਿਸ਼ ਨਹੀਂ ਕਰਦਾ, ਟ੍ਰੈਫਿਕ ਕੋਈ ਨਹੀਂ ਸਿੱਧੀ ਕਰਦਾ, ਨਾਲੀਆਂ ਦੀ ਸਫਾਈ ਕਿਤੇ ਨਹੀਂ ਹੈਗੀ, ਮੱਛਰ ਆਵਾਗੌਣ ਫਿਰਦਾ, ਕੋਈ ਫੋਗਿੰਗ ਨਹੀਂ ਹੋ ਰਹੀ ਸ਼ਹਿਰ ਦੇ ਵਿੱਚ, ਕਿਤੇ ਦਵਾਈ ਦੀ ਸਪਰੇਅ ਨਹੀਂ ਹੋ ਰਹੀ, ਲੋਕ ਤਰਾਹ ਤਰਾਹ ਕਰਦੇ ਆ, ਉਹ ਨੀਰੂ ਬੰਸੀ ਵਜਾ ਰਿਹਾ। ਔਰ ਤੁਸੀਂ ਅੱਜ ਦੇ ਜਿਹੜਾ ਅਸੀਂ ਇੱਥੇ ਇਕੱਠੇ ਹੋਏ ਆ, ਸਾਡੇ ਇਕੱਠੇ ਹੋਣ ਦਾ ਸਿਰਫ ਮਕਸਦ ਇਹ ਆ ਕਿ ਕਿਸੇ ਇੱਕ ਬੰਦੇ ਨੂੰ ਟਾਰਗੇਟ ਨਾ ਕੀਤਾ ਜਾਵੇ। ਠੀਕ ਹੈ, ਤੁਸੀਂ ਸਫਾਈ ਮੁਹਿੰਮ ਚਲਾਉਣੀ ਹੈ ਚਲਾਓ, ਤੁਹਾਨੂੰ ਕੌਣ ਮਨਾ ਕਰਦਾ? ਨਜਾਇਜ਼ ਕਬਜ਼ੇ ਹਟਾਣੇ ਹਟਾਓ, ਲੇਕਿਨ ਨਜਾਇਜ਼ ਕਬਜ਼ੇ ਹਟਾਣੇ ਤਾਂ ਰੇਹੜੀਆਂ ਦੇ ਵਿੱਚ ਕਹੋ। ਜਿਹੜੀਆਂ ਨਜਾਇਜ਼ ਰੇਹੜੀਆਂ ਲੱਗੀਆਂ ਬਲਾਚੌਰ ਦੇ ਵਿੱਚ ਦੋ ਸੌ ਰੇਹੜੀ ਲੱਗੀ ਹੋਈ ਹੈ, ਤੇ ਜਾਂ ਤਾਂ ਫਿਰ ਰੇਹੜੀਆਂ ਵਾਲੇ ਜਿਹੜੇ ਆ ਉਹ ਫਿਰ ਢਿੱਡ ਭਰਦੇ ਆ, ਤੇ ਜਾਂ ਫਿਰ ਕਿਤੇ ਨਾ ਕਿਤੇ ਦਾਲ 'ਚ ਕਾਲਾ ਹੈ। ਤੇ ਇਸ ਕਰਕੇ ਅਸੀਂ ਤਾਂ ਸਾਰੇ ਇਸ ਗੱਲ ਦੇ ਲਈ ਇਕੱਠੇ ਹੋਏ ਆ ਵੀ ਕਿਸੇ ਦੇ ਨਾਲ ਨਜਾਇਜ਼ ਧੱਕਾ ਨਾ ਹੋਵੇ, ਵਾਧੀ ਨਾ ਹੋਵੇ। ਕਾਂਗਰਸ ਪਾਰਟੀ ਦਾ ਪਹਿਲਾਂ ਤੋਂ ਹੀ ਇਹ ਮੋਟਿਵ ਰਿਹਾ ਵੀ ਅਸੀਂ ਹਰੇਕ ਜਨਤਾ ਦੇ ਗਰੀਬ ਦੇ ਨਾਲ, ਅਸੀਂ ਹਰੇਕ ਦੇ ਨਾਲ ਖੜਾਂਗੇ, ਔਰ ਜਿੱਥੇ ਵੀ ਕਿਤੇ ਧੱਕੇਸ਼ਾਹੀ ਹੁੰਦੀ ਨਜ਼ਰ ਆਈ ਅਸੀਂ ਡਟ ਕੇ ਉਹਦਾ ਵਿਰੋਧ ਕਰਾਂਗੇ। ਹੁਣ ਥੋੜ੍ਹੀ ਦੇਰ ਦੇ ਵਿੱਚ ਸਾਡੇ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਅਜੇ ਮੰਗੂਪੁਰ ਜੀ ਪਹੁੰਚ ਰਹੇ ਆ, ਹੁਣੇ ਮੇਰੀ ਉਹਨਾਂ ਨਾਲ ਫੋਨ ਤੇ ਗੱਲ ਹੋਈ ਆ, ਸਾਡੇ ਐਮ ਸੀ ਸਾਹਿਬਾਨ ਵੀ ਆ ਰਹੇ ਆ, ਤੇ ਆਪਾਂ ਸਾਰੇ ਜਣੇ ਇਸ ਚੀਜ਼ ਦਾ ਡਟ ਕੇ ਵਿਰੋਧ ਕਰਾਂਗੇ।
ਪ੍ਰਧਾਨ ਜੀ, ਇੱਕ ਗੱਲ ਮੈਂ ਜ਼ਰੂਰ ਕਰਨਾ ਚਾਹੁੰਦਾ, ਜਿੱਦਾਂ ਤੁਸੀਂ ਤਾਂ ਚਲੋ ਇੱਥੇ ਧਰਨਾ ਲਾ ਕੇ ਇਹ ਤਾਂ ਛੱਡ ਹੋ ਜਾਊਗਾ, ਲੱਕੜਾਂ ਜਿਹੜੀਆਂ ਹੈਗੀਆਂ ਛੱਡ ਆਊਗੇ, ਪਰੰਤੂ ਜਿਹੜੀਆਂ ਤੁਹਾਡੀ ਬਿਲਕੁਲ ਬੈਕ ਸਾਈਡ ਦੇ ਉੱਤੇ ਇੱਕ ਫੜੀ ਲੱਗੀ ਵੀ ਆ, ਅਸੀਂ ਨਹੀਂ ਕਹਿੰਦੇ ਕਿ ਲੈ ਵੀ ਕੋਈ ਗਰੀਬ ਬੰਦੇ ਦਾ ਕੋਈ ਨੁਕਸਾਨ ਹੋਵੇ, ਪਰੰਤੂ ਨਜਾਇਜ਼ ਤਾਂ ਨਜਾਇਜ਼ ਆ ਨਾ ਜੀ।
ਹਾਂ, ਨਜਾਇਜ਼ ਨਜਾਇਜ਼ ਹੈ ਜੀ, ਬਿਲਕੁਲ ਬਿਲਕੁਲ ਬਿਲਕੁਲ।
ਖੋਖੇ ਲੱਗੇ ਵੇ ਆ, ਅੱਗੇ ਖੋਖੇ ਲੱਗੇ ਵੇ ਆ, ਇੱਧਰਲੇ ਪਾਸੇ ਪੂਰੇ ਰੋਡ ਦੇ ਉੱਤੇ, ਇਹ ਕਿਸ
ਇਹ ਇਹ ਇਹਦਾ ਮਤਲਬ ਇਹ ਲੋਕ ਇਹਦਾ ਮਤਲਬ ਇਹ ਲੋਕ ਜਿਹੜੇ ਆਮ ਆਦਮੀ ਪਾਰਟੀ ਦੇ ਚਹੇਤੇ ਆ, ਧੱਕਾ ਕਰਦੇ ਆ, ਉਹਨਾਂ ਨੂੰ ਉਹਨਾਂ ਨੂੰ ਰੋਕਣ ਵਾਲਾ ਕੋਈ ਨਹੀਂ ਹੈ।
ਇਹ ਉਹਨਾਂ ਨੇੜੇ ਆ।
ਗਾਂਧੀ ਸਾਹਿਬ, ਅ, ਇੱਕ ਬੰਦੇ ਦੇ ਟਾਰਗੇਟ ਕੀਤਾ ਗਿਆ ਤੇ ਟਾਰਗੇਟ ਦਾ ਮਤਲਬ?
ਮੈਂ ਇੱਕ ਗੱਲ ਜ਼ਰੂਰ ਕਹੂੰਗਾ ਵੀ ਇਹਦੇ ਆਰਡਰ ਦੱਸ ਦੇਣ ਕਿੱਥੇ ਆ ਚੱਕਣੇ ਦੇ, ਜੋ ਸਾਨੂੰ ਆਰਡਰ ਵੀ ਦੱਸਣ, ਕਿਹਨੂੰ ਪੁੱਛ ਕੇ ਚੱਕਣ ਆਏ ਆ, ਕਿਹੜੇ ਅਫਸਰ ਦੇ ਆਰਡਰ ਮੈਨੂੰ ਦੱਸਣ ਜਰਾ।
ਹਾਂਜੀ। ਹੂੰ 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 ਹੂੰ
ਇਹ ਥੋੜਾ ਹੁੰਦਾ ਵੀ ਇੱਕ ਬੰਦੇ ਨੂੰ ਟਾਰਗੇਟ ਆਪਾਂ ਬਣਾਈ ਜਾਂਦੇ ਆ।
ਹੂੰ ਕੀ ਅ- ਅਗਲਾ ਅਗਲਾ ਐਕਸ਼ਨ?
ਆਰਡਰ ਦਿਖਾਓ ਕਿ ਸਾਨੂੰ ਕਿਹੜੇ ਆਰਡਰ ਆ, ਇੱਕ ਬੰਦੇ ਦੇ ਆਰਡਰ ਦਿਖਾਉਣਾ। ਅਸੀਂ ਬੈਠੇ ਆ, ਜਾਮ ਲੱਗੇ ਲਾਣ, ਬੰਦੇ ਆ ਰਹੇ ਸਾਡੇ, ਜੋ ਹੋਊਗਾ ਫਿਰ ਉਹ ਕਰਾਂਗੇ ਜੀ, ਫਿਰ ਕੀ ਆ, ਫਿਰ ਹੋਈ ਦੀ ਟਿਕ ਟਿਕ ਤਾਂ ਖਤਮ ਹੋਊਗੀ।
ਹੂੰ ਹੂੰ
ਆਹ ਦੇਖੋ, ਸਾਰੇ ਭਈਏ ਰੇਹੜੀ ਲਾ ਕੇ ਬੈਠੇ, ਦੇਖੋ ਹੈ।
ਬਾਕੀ ਨਹੀਂ ਕੋਈ ਦੇਖ ਰਿਹਾ ਇਹਨਾਂ ਨੂੰ, ਬਾਕੀ ਕੋਈ ਬੰਦਾ ਨਹੀਂ ਦੇਖ ਰਿਹਾ, ਸਿਰਫ ਇੱਕੋ ਹੀ ਬੰਦਾ ਦੇਖ ਰਿਹਾ, ਗਰੀਬ ਬੰਦਾ ਦੇਖ ਰਿਹਾ।
ਪੀਜੀਆਈ ਦਵਾਈ ਕਰਦਾ ਮੈਂ, ਮਰੀਜ਼ ਹਾਂ ਜੀ ਹਾਰਟ।
ਉਹਨੂੰ ਤਿੰਨ ਵਾਰੀ ਟਾਰਗੇਟ ਬਣਾਤਾ, ਤਿੰਨ ਵਾਰੀ ਟਾਰਗੇਟ ਬਣਾਤਾ ਉਸ ਬੰਦੇ ਨੂੰ।
ਪਹਿਲਾਂ ਵੀ ਲੈ ਗਏ।
ਪ੍ਰਧਾਨ ਜੀ ਇੱਧਰ ਨੂੰ ਆ ਜਾਓ।
ਉਹ ਵਾਪਸ ਲੈ ਕੇ
ਇੱਕ ਬੰਦੇ ਨੂੰ ਟਾਰਗੇਟ ਬਣਾ ਰਹੇ ਆ, ਗੱਲ ਇੱਥੇ ਖੜੀ ਆ। ਆ ਸਾਰੇ ਬੰਦੇ ਜਿੰਨੇ ਵੀ ਖੜੇ ਆ, ਮੈਂ ਕਹਿੰਦਾ ਸਾਰਿਆਂ ਦੇ ਚੱਕਣ ਜੀ, ਅਸੀਂ ਨਹੀਂ ਕਹਿੰਦੇ ਵੀ ਸਾਡਾ ਚੱਕ ਕੇ ਲਿਆਂਦਾ, ਸਾਰਿਆਂ ਚੱਕਣ।
ਭਈਆਂ ਦੀ ਵੀ ਚੁਕਾਣ, ਪ੍ਰਵਾਸੀਆਂ ਦੀ ਸਾਰੇ ਚੁਕਾਣ। ਸਾਰੇ ਆ ਖੋਖੇ ਬਣੇ ਹੋਏ ਆ, ਆ ਖੋਖੇ ਬਣੇ ਹੋਏ ਆ ਇੱਥੇ ਤੱਕ।
ਸਾਨੂੰ ਆਰਡਰ ਦਿਖਾਣ ਕਿੱਥੇ ਆ ਵੀ ਸਾਡੇ ਜਿਹੜੇ ਆਰਡਰ ਸੀਗੇ ਸਾਨੂੰ ਦਿਖਾਣ ਕਿੱਥੇ ਆ।
ਕਮੇਟੀ ਵਾਲਿਆਂ ਦੀ।
ਕਮੇਟੀ ਵਾਲਿਆਂ ਦੀ ਚੱਕ ਕੇ ਉਹਦਾ ਸਮਾਨ
ਰੌਲਾ ਹੋਰ ਤਾਂ ਨਹੀਂ ਕੋਈ?
ਇਹੀ ਆ ਜੀ, ਇੱਕੋ ਹੀ ਬੰਦੇ ਦਾ ਸਮਾਨ ਚੱਕ ਕੇ ਲਿਆ, ਤੀਜੀ ਵਾਰੀ ਸਮਾਨ ਇੱਕ ਵਾਰੀ ਹੋਇਆ, ਦੋ ਵਾਰੀ ਹੋਇਆ।
ਬਾਰ ਬਾਰ ਤੀਜੀ ਵਾਰ ਹੋ ਗਿਆ।
ਉਲਟਾ ਕੀ ਹੁੰਦਾ ਜੀ? ਤੁੱਕੇ ਨਾਲ ਮੈਂ ਗੱਲ ਕੀਤੀ, ਪ੍ਰਧਾਨ ਨਾਲ ਗੱਲ ਕਰ, ਫਲਾਨੇ ਨਾਲ ਗੱਲ ਕਰ। ਮੈਂ ਕਿਉਂ ਕਰੀਏ? ਤੂੰ ਆਰਡਰ ਦਿਖਾ ਆਰਡਰ ਕਾਪੀ ਦਿਖਾ ਦੇਣ, ਲੈਣ ਸਾਡਾ ਸਮਾਨ ਚੱਕ ਕੇ।
ਬਾਕੀ ਵੀ ਚਕਾਣ, ਸਾਰਾ ਚਕਾਣ।
ਮੰਡਿਆਣੀ ਗੇਟ ਤੇ ਬਾਲਣ ਚੱਕਣਾ ਇਹ
ਆ ਜਿੰਨੇ ਭਈਏ ਮੁਸਲਮਾਨ ਸਾਰਾ ਦਾ ਸਮਾਨ ਚਕਾਣ, ਅਸੀਂ ਚੱਕ ਦਵਾਂਗੇ ਉਹਦਾ।
ਆਰਡਰ ਪੁੱਛੋ ਹੈਗੇ।
ਜਿਆਦਾ ਕੋਈ ਪਰਚੀ
ਆਇਓ ਮਾੜਾ ਜਿਹਾ ਅੱਗੇ ਆਓ। ਹਾਂ, ਦੱਸੋ ਕੀ ਪ੍ਰੋਬਲਮ ਆ?
ਪ੍ਰੋਬਲਮ ਜੀ, ਇਹ ਰੋਡ ਦੇ ਕਿਨਾਰੇ ਲੱਕੜ ਪਈ ਆ, ਦੇਖ ਲਓ ਲੱਕੜ ਕੋਈ ਕਿੱਡੇ ਕਿੱਡੇ ਮੋਟੇ ਪਾਣ ਮੁੱਛੇ ਪਏ ਆ। ਇਹਨਾਂ ਨੇ ਮੈਂ ਪੰਜ ਦਸ ਵਾਰ ਇਹਨੂੰ ਬੰਦੇ ਨੂੰ ਕਿਹਾ ਕਿਹਾ ਵੀ ਤੂੰ ਇੱਕ ਪਾਸੇ ਰੱਖਦਾ, ਇੱਕ ਪਾਸੇ ਰੱਖਦਾ ਸੀ ਪਹਿਲਾਂ ਇਹ।
ਇੱਕ ਪਤਾ ਕੀ ਗੱਲ ਆ, ਰੌਲਾ ਇਸ ਗੱਲ ਦਾ ਆ, ਇਹ ਬੰਦੇ ਕਹਿ ਰਹੇ ਆ ਵੀ ਸਾਨੂੰ ਕੋਈ ਨੋਟਿਸ ਨਹੀਂ ਦਿੱਤਾ ਕਮੇਟੀ ਨੇ ਵੀ ਤੁਹਾਡੀ ਇਹ ਅਕਰੋਚਮੈਂਟ।
ਨੋਟਸ ਦੀ ਵੀ ਛੱਡ ਦਿਓ ਗੱਲ ਜੀ, ਤੁਸੀਂ ਆਹ ਦੇਖੋ ਵੀ ਆਹ ਕਿਨਾਰੇ ਤੇ ਨਹੀਂ ਬੈਠੇ।
ਇੱਕ ਮਿੰਟ ਲਿਸਨ, ਆਪਾਂ ਜਿਹੜੇ ਮੁੱਦਾ ਉਹਨੂੰ ਹੱਲ ਕਰਦੇ। ਇਹ ਕਹਿੰਦੇ ਸਾਨੂੰ ਕੋਈ ਪਹਿਲਾਂ ਕਮੇਟੀ ਨੇ ਨੋਟਿਸ ਨਹੀਂ ਦਿੱਤਾ ਵੀ ਤੁਹਾਡੀ ਜਿਹੜੀ ਅਨਅਫੀਸ਼ੀਅਲ ਤੁਸੀਂ ਰੋਡ ਦੇ ਉੱਤੇ ਰੱਖੀ ਹੋਈ।
ਸਰ, ਜੇ ਨਿਆਜ ਬਿਲਡਿੰਗ ਬਣੂਗੀ ਨਾ ਜੀ, ਨੋਟਿਸ ਉਹਨੂੰ ਦਿੱਤਾ ਜਾਂਦਾ ਵਾ।
ਬਿਲਡਿੰਗ ਤਾਂ ਹੈ ਹੀ ਨਹੀਂ, ਉਹ ਤਾਂ ਰੋਡ
ਉਹ ਨਿਆਜ ਨਜਾਇਜ਼।
ਨਹੀਂ, ਉਹ ਮੈਂ ਮੰਨ ਲਈ ਗੱਲ, ਤੁਸੀਂ ਕਹਿੰਦੇ ਨਜਾਇਜ਼ ਆ, ਆਹ ਨਜਾਇਜ਼ ਨਹੀਂ ਆ, ਦੇਖੋ ਤੇ ਜਰਾ ਆਹ ਨਜਾਇਜ਼ ਨਹੀਂ।
ਏਰੀਆ ਨੇ ਸਾਰਾ ਜਗ੍ਹਾ ਰੋਕੀ ਹੋਈ ਆ।
ਖੋਖੇ ਨਜਾਇਜ਼ ਨਹੀਂ।
ਉਹ ਖੋਖਾ ਬਣਿਆ ਆ, ਉਹ ਖੋਖਾ ਬਣਿਆ ਹੈ ਜੀ
ਇੱਕ ਬੰਦੇ ਨੂੰ
ਜਦੋਂ ਨਾ ਅਸੀਂ ਇਹਨਾਂ ਨੂੰ ਜਦੋਂ ਅਸੀਂ ਇਹਨਾਂ ਨੂੰ ਵੀ ਤੰਗ ਕਰਦੇ ਆ ਨਾ, ਜਦੋਂ ਇਹਨਾਂ ਨੂੰ ਵੀ ਤੰਗ ਕਰਦੇ ਆ ਤਾਂ ਵੀ ਇਹੀ ਬੰਦੇ ਲੋਕ ਰੌਲਾ ਪਾਉਂਦੇ ਆ।
ਪੱਕਾ। ਨਹੀਂ ਪਾਉਂਦੇ।
ਉਹ ਭਾਈ ਸਾਹਿਬ ਨਹੀਂ ਕਰਦੇ।
ਚੱਕੋ ਸਾਰਿਆਂ ਦਾ, ਸਾਰਿਆਂ ਦਾ ਚੱਕੋ।
ਖੜੇ ਨਾਲ
ਪਿਛਲੇ ਵਾਰ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ ਲਓ ਹੁਣ, ਮੇਰੀ ਗੱਲ ਸੁਣ ਲਓ। ਇਹ ਛੱਡੋ ਮੇਰੀ ਮੇਰੀ ਗੱਲ, ਉਹ ਮੇਰੀ ਗੱਲ ਸੁਣ ਲਓ। ਆ ਪ੍ਰੈਸ ਲਾਈਵ ਚੱਲਦੀ ਆ ਜੀ, ਇਹ ਪ੍ਰੈਸ ਲਾਈਵ ਚੱਲਦੀ ਆ, ਸੁਣ ਲਓ ਹੁਣ ਗੱਲ ਵਿੱਚ ਸਚਾਈ ਕਿਆ ਆ। ਦੋ ਹਜ਼ਾਰ ਉੱਨੀ ਦੇ ਵੀਹ ਦੇ ਵਿੱਚ ਇੱਕ ਗੜ੍ਹਸ਼ੰਕਰ ਰੋਡ ਤੋਂ ਨਾਨ ਵਾਲੇ ਨੂੰ ਮੈਂ ਚੱਕ ਕੇ ਲਿਆਇਆ ਸੀਗਾ। ਉਦੋਂ ਵੀ ਪੰਮਾ ਤੇ ਗਾਂਧੀ ਹੋਣਾ ਨੇ ਮੇਰੇ ਸਕੂਟਰੀ ਲਾ ਕੇ ਮੇਰੇ ਤੇ ਪਰਚਾ ਦਰਜ ਕਰਾਇਆ, ਤਿੰਨ ਸੌ ਛਿਹੱਤਰ ਦਾ ਨਜਾਇਜ਼ ਪਰਚਾ ਦਰਜ ਕਰਾਇਆ ਗਿਆ ਮੇਰੇ ਉੱਤੇ।
ਕੋਈ ਗੱਲ ਨਹੀਂ,
ਚਲੋ ਪੁਰਾਣੀਆਂ ਗੱਲਾਂ ਛੱਡੋ।
ਨਹੀਂ ਨਹੀਂ, ਉਹਦਾ ਵੀ ਇਹ ਹੁਣ ਕਹਿੰਦੇ ਆ ਨਹੀਂ, ਇਹ ਕਹਿੰਦੇ
ਨਹੀਂ।
ਕਹਿਣਾ, ਸਾਨੂੰ ਨਹੀਂ ਪਰਵਾਹ ਇਸ ਗੱਲ ਦੀ, ਇਸ ਗੱਲ ਦੀ ਕੋਈ ਪਰਵਾਹ ਨਹੀਂ। ਤੂੰ ਕਿਹਨੂੰ ਛੱਡਿਆ? ਤੂੰ ਕਿਹਨੂੰ ਛੱਡਿਆ ਫਿਰ? ਅੱਜ ਤੇਰੇ ਕੋਲ ਪਰਚੇ ਦਰਜ ਕਰਾਣੇ, ਵੀਹ ਵਾਰੀ ਤੈਨੂੰ ਮੈਂ ਛਡਾ ਕੇ ਲਿਆ, ਤੂੰ ਗੱਲਾਂ ਕਰਦਾ।
ਪਤਾ ਸਾਨੂੰ ਸਭ ਕੁਛ।
ਨਹੀਂ, ਫਿਰ ਆ ਵੀ ਚੁਕਾਓ, ਆ ਵੀ ਚੁਕਾਓ, ਉਧਰ ਵੀ ਚੁਕਾਓ। ਨਹੀਂ, ਉਹ ਵੀ ਚੁਕਾਓ। ਨਹੀਂ, ਇਹ ਨਿੱਜੀ ਗੱਲਾਂ ਫਿਰ ਹੋ ਗਈਆਂ, ਇਹ ਇਹ ਨਿੱਜੀਆਂ ਗੱਲਾਂ ਫਿਰ ਉਹ ਵੀ ਚੁਕਾਓ।
ਨਿੱਜੀ ਰੰਜ ਰੱਖਦਾ।
ਉਹ ਖੋਖਾ ਨਹੀਂ, ਫਿਰ ਚੱਕੋ, ਫਿਰ ਚੱਕੋ ਸਾਰੇ, ਚੱਕੋ।
ਨਿੱਜੀ ਆ ਜੀ।
ਇੱਕ ਮਿੰਟ, ਗੱਲ ਤਾਂ ਕਰਦੇ ਯਾਰ।
ਚੱਕੋ ਫਿਰ ਸਾਰੇ।
ਨਹੀਂ, ਤੇਰੇ ਕੋਲ ਪਰਚਾ ਕਰਾਇਆ ਤਿੰਨ ਸੌ ਛਿਹੱਤਰ ਦਾ।